ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ, ਮੈਂ ਤੁਹਾਡਾ ਦੀਸ਼ਾ ਲੋਟ ਦੇ ਨਾਲ ਆਪਣਾ ਰਵੀ ਰਵੀ ਸਾਹੋਕੇ ਨਾਲ ਦਿੱਲੀ ਆਪਣਾ ਲੱਲੀ ਵਾਲਾ, ਨਾਲ ਆਪਣਾ ਕੋਚ ਇੰਦਰਪਾਲ ਬਾਜਵਾ। ਸਾਰੇ ਭਰਾਵਾਂ ਨੂੰ ਇੱਕ ਜ਼ਰੂਰੀ ਬੇਨਤੀ ਆ, ਆਪਣੇ ਭਰਾ ਤੀਹ ਜਨਵਰੀ ਨੂੰ ਭਾਦਸੋਂ ਵਿੱਚ ਕਬੱਡੀ ਕੱਪ ਬਹੁਤ ਵੱਡਾ ਕਰਵਾਉਣ ਜਾ ਰਹੇ ਆ ਤੇ ਸਾਰੇ ਮੇਰੇ ਭਰਾ ਪਹੁੰਚਿਓ। ਤੇ ਬਹੁਤ ਸੋਹਣੀਆਂ ਆਪਣੀਆਂ ਟੀਮਾਂ mlk ਦੀਆਂ ਪਹੁੰਚ ਰਹੀਆਂ ਵਾ ਤੇ ਸੁਲਤਾਨ ਭਰਾ ਤੇ ਦੱਲੀ ਭਰਾ ਵੱਲੋਂ ਖੁੱਲੇ ਸੱਦੇ ਆ। ਸਾਡੀ ਟੀਮ ਵੀ ਬਹੁਤ ਵਧੀਆ ਸਾਰੇ ਲੈਸ ਪਲੇਅਰਾਂ ਨਾਲ ਪਹੁੰਚੂਗੀ ਤੇ ਸਾਰੇ ਮੇਰੇ ਭਰਾ ਪਹੁੰਚਿਓ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ, ਮੈਂ ਤੁਹਾਡਾ ਦੀਸ਼ਾ ਲੋਟ ਦੇ ਨਾਲ ਆਪਣਾ ਰਵੀ ਰਵੀ ਸਾਹੋਕੇ ਨਾਲ ਦਿੱਲੀ ਆਪਣਾ ਲੱਲੀ ਵਾਲਾ, ਨਾਲ ਆਪਣਾ ਕੋਚ ਇੰਦਰਪਾਲ ਬਾਜਵਾ। ਸਾਰੇ ਭਰਾਵਾਂ ਨੂੰ ਇੱਕ ਜ਼ਰੂਰੀ ਬੇਨਤੀ ਆ, ਆਪਣੇ ਭਰਾ ਤੀਹ ਜਨਵਰੀ ਨੂੰ ਭਾਦਸੋਂ ਵਿੱਚ ਕਬੱਡੀ ਕੱਪ ਬਹੁਤ ਵੱਡਾ ਕਰਵਾਉਣ ਜਾ ਰਹੇ ਆ ਤੇ ਸਾਰੇ ਮੇਰੇ ਭਰਾ ਪਹੁੰਚਿਓ। ਤੇ ਬਹੁਤ ਸੋਹਣੀਆਂ ਆਪਣੀਆਂ ਟੀਮਾਂ mlk ਦੀਆਂ ਪਹੁੰਚ ਰਹੀਆਂ ਵਾ ਤੇ ਸੁਲਤਾਨ ਭਰਾ ਤੇ ਦੱਲੀ ਭਰਾ ਵੱਲੋਂ ਖੁੱਲੇ ਸੱਦੇ ਆ। ਸਾਡੀ ਟੀਮ ਵੀ ਬਹੁਤ ਵਧੀਆ ਸਾਰੇ ਲੈਸ ਪਲੇਅਰਾਂ ਨਾਲ ਪਹੁੰਚੂਗੀ ਤੇ ਸਾਰੇ ਮੇਰੇ ਭਰਾ ਪਹੁੰਚਿਓ। ਧੰਨਵਾਦ ਜੀ।